ਜਿਹੜਾ ਆਪ ਜੀ ਪੜ੍ਹਦੇ ਹੋ, ਸੁਣਦੇ ਹੋ, ਚੁਰਾਸੀ ਲੱਖ ਜੂਨ। ਤੁਸੀਂ ਗਿਣੋ ਤੇ ਮੈਂ ਗਿਣਾ ਦੇਣਾ ਸਾਧ ਸੰਗਤ ਜੀ, ਤੁਸੀਂ ਗਿਣੋ। ਵੀਸ ਲੱਖ ਸੋ ਸੁਥਾਵਰ ਜਾਨੋ, ਨੌ ਲੱਖ ਸਿਰ ਜਲ ਚਿਰ ਮਾਨੋ। ਇਸ ਮਨੁੱਖੀ ਜਾਮੇ ਤੋਂ ਪਹਿਲਾਂ ਇਸ ਮਨੁੱਖ ਨੂੰ ਵੀਹ ਲੱਖ ਜੂਨ ਉਹ ਭੁਗਤਣੀ ਪੈਂਦੀ ਜਿਹੜੀ ਇੱਕੋ ਹੀ ਥਾਂ ਤੇ ਪਈ ਰਹਿੰਦੀ ਹੈ ਸਾਧ ਸੰਗਤ 'ਚ। ਪੱਥਰ, ਪਹਾੜ, ਦਰਖਤ ਆਦਿ ਇੱਕੋ ਥਾਂ ਤੇ ਪਈ ਰਹਿੰਦੀ, ਉਹ ਭੁਗਤਣੀ ਪੈਂਦੀ ਹੈ। ਨੌ ਲੱਖ ਜੂਨ ਇਸ ਨੂੰ ਜਲ ਦੇ ਜੀਵ ਬਣਨਾ ਪੈਂਦਾ ਸਾਧ ਸੰਗਤ 'ਚ। ਗਿਆਰਾਂ ਲੱਖ ਕਿਰਮ ਕਵੀ ਗਾਏ, ਪੰਖੀ ਗਣ ਦਸ ਲੱਖ ਬਿਤਾਏ। ਗਿਆਰਾਂ ਲੱਖ ਜੂਨ ਉਹ ਜਿਹੜੀ ਕਿ ਆਪਾਂ ਆਪਣੀ ਅੱਖਾਂ ਨਾਲ ਵੇਖ ਸਕਨੇ ਹਾਂ ਅਥਵਾ ਆਪਾਂ ਦੂਰਬੀਨ ਨਾਲ ਵੇਖਣੇ, ਜਿਹਨੂੰ ਕਿਰਮ ਕਹਿੰਦੇ ਨੇ ਸਾਧ ਸੰਗਤ 'ਚ। ਦਸ ਲੱਖ ਜੂਨ ਆਕਾਸ਼ ਦੇ ਪੰਛੀ ਸਾਧ ਸੰਗਤ 'ਚ ਦਸ ਲੱਖ ਜੂਨ ਭੁਗਤਣੀ ਪੈਂਦੀ ਹੈ। ਤੀਸ ਲੱਖ ਪਸ਼ੂ ਜਾਨੋ ਭਾਈ, ਚਾਰ ਲੱਖ ਬਾਨਰ ਸੁਖਦਾਈ। ਤੀਹ ਲੱਖ ਜੂਨ ਚੁਪਾਏ ਪਸ਼ੂ ਉਹ ਭੁਗਤਣੀ ਪੈਂਦੀ ਹੈ। ਚਾਰ ਲੱਖ ਜੂਨ ਜੰਗਲ ਦੇ ਜਾਨਵਰ। ਜਬ ਇਹ ਚੌਰਾਸੀ ਮਿਟ ਜਾਵੇ, ਤਬ ਮਨੁਖ ਕੇ ਤਨ ਕੋ ਪਾਵੇ। ਤੁਹਾਡੀ ਚੁਰਾਸੀ ਲੱਖ ਜੂਨ ਬਣ ਗਈ ਸਾਧ ਸੰਗਤ 'ਚ। ਜਦੋਂ ਇਹ ਮਨੁੱਖ ਭੁਗਤਦਾ ਫਿਰ ਮਾਤ ਗਰਭ ਦੇ ਵਿੱਚ ਆ ਜਾਂਦਾ ਹੈ। ਇੱਥੇ ਦਾਸ ਆਪ ਜੀ ਦੀ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਅਨੁਸਾਰ ਇਹ ਬੇਨਤੀ ਲੱਗਾ ਕਰਨ, ਇਹ ਚੁਰਾਸੀ ਲੱਖ ਜੂਨ ਹਰੇਕ ਵਾਸਤੇ ਨਹੀਂ ਵੀ ਸਭ ਨੂੰ ਭੁਗਤਣੀ ਪੈਂਦੀ ਏ, ਨਹੀਂ, ਇਹ ਦੁਸ਼ਟ ਬੰਦਿਆਂ ਵਾਸਤੇ, ਕੁਕਰਮੀਆਂ ਬੰਦਿਆਂ ਵਾਸਤੇ, ਅਪਰਾਧੀਆਂ ਬੰਦਿਆਂ ਵਾਸਤੇ ਵੀ ਸਾਧ ਸੰਗਤ 'ਚ ਹਰੇਕ ਨੂੰ ਨਹੀਂ ਭੁਗਤਣੀ ਪੈਂਦੀ ਗੁਰੂ ਦੇ ਪਿਆਰਿਓ।